ਜ਼ਿੰਦਗੀ ਵਿੱਚ ਆਪਣਾ ਮਕਸਦ ਲੱਭਣਾ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਤੁਸੀਂ ਦੁਬਾਰਾ ਜਨਮ ਲਿਆ। ਬਹੁਤੇ ਲੋਕ ਨਹੀਂ ਜਾਣਦੇ ਕਿ ਉਹਨਾਂ ਦਾ ਮਕਸਦ ਕੀ ਹੈ। ਇਸੇ ਨਾਮ ਦੀ ਇੱਕ ਕਿਤਾਬ ਹੈ ਇਕੀਗਾਈ। ਮਨੁੱਖੀ ਹੋਂਦ ਦਾ ਭੇਦ ਸਿਰਫ ਜਿੰਦਾ ਰਹਿਣ ਵਿੱਚ ਹੀ ਨਹੀਂ, ਬਲਕਿ ਜਿਉਂਦੇ ਰਹਿਣ ਲਈ ਕੁਝ ਲੱਭਣ ਵਿੱਚ ਹੈ। ਕੋਈ ਵੀ ਬੋਰਿੰਗ ਜੀਵਨ ਨਹੀਂ ਚਾਹੁੰਦਾ, ਹਰ ਕੋਈ ਖੁਸ਼ ਤੇ ਜਿੰਦਾ ਰਹਿਣਾ ਚਾਹੁੰਦਾ ਹੈ। ਇਹ ਤਾਂ ਹੀ ਹੋ ਸਕਦਾ ਹੈ ਜੇਕਰ ਤੁਹਾਡੇ ਕੋਲ ਜ਼ਿੰਦਗੀ ਦਾ ਕੋਈ ਮਕਸਦ ਹੋਵੇ। ਇੱਕ ਅਰਥਪੂਰਨ ਜੀਵਨ ਜਿਉਣਾ ਉਸ ਜੀਵਨ ਦੇ ਮੁਕਾਬਲੇ ਵਧੇਰੇ ਮਜ਼ੇਦਾਰ ਹੁੰਦਾ ਹੈ ਜਿੱਥੇ ਤੁਸੀਂ ਜੋ ਕਰ ਰਹੇ ਹੋ ਉਸ ਦਾ ਆਨੰਦ ਨਹੀਂ ਲੈਂਦੇ। ਜ਼ਿੰਦਗੀ ਵਿੱਚ ਆਪਣਾ ਮਕਸਦ ਲੱਭਣਾ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਤੁਸੀਂ ਦੁਬਾਰਾ ਜਨਮ ਲਿਆ ਤੇ ਹੁਣ ਤੁਹਾਡੀ ਨਵੀਂ ਯਾਤਰਾ ਸ਼ੁਰੂ ਹੁੰਦੀ ਏ। ਆਪਣਾ ਮਕਸਦ, ਨਵੀਂ ਸ਼ੁਰੂਆਤ। ਇਸ ਸੰਸਾਰ ਵਿੱਚ ਹਰ ਵਿਅਕਤੀ ਦੇ ਜੀਵਨ ਵਿੱਚ ਇੱਕ ਮਕਸਦ ਹੁੰਦਾ ਹੈ। ਬਹੁਤੇ ਲੋਕ ਨਹੀਂ ਜਾਣਦੇ ਕਿ ਉਹਨਾਂ ਦਾ ਮਕਸਦ ਕੀ ਹੈ। ਉਹ ਇੱਕ ਅਣਜਾਣ ਜ਼ਿੰਦਗੀ ਜਿਉਂਦੇ ਨੇ ਤੇ ਆਪਣੇ ਨਾਖੁਸ਼ੀ ਦਾ ਦੋਸ਼ ਦੂਜਿਆਂ ਤੇ ਮੜ੍ਹਦੇ ਰਹਿੰਦੇ। ਹਰ ਇੱਕ ਦਾ ਇੱਕ ਮਕਸਦ ਹੋਣਾ ਚਾਹੀਦਾ ਹੈ। ਤੁਸੀਂ ਆਪਣੇ ਮਕਸਦ ਦਾ ਵੀ ਪਤਾ ਲਗਾ ਸਕਦੇ ਹੋ। ਜ਼ਿੰਦਗੀ ਵਿੱਚ ਆਪਣਾ ਮਕਸਦ ਲੱਭਣ ਲਈ ਆਪਣੇ ਆਪ ਤੇ ਦਬਾਅ ਨਾ ਪਾਓ, ਬਸ ਆਪਣੀ ਜ਼ਿੰਦਗੀ ਜੀਓ। ਜੋ ਵੀ ਤੁਸੀਂ ਇਸ ਸਮੇਂ ਕਰ ਰਹੇ ਹੋ, ਉਸ ਨੂੰ ਕਰੋ। ਜੇਕਰ ਤੁਸੀਂ ਇਸ ਨੂੰ ਕਰਨ ਵਿੱਚ ਖੁਸ਼ ਨਹੀਂ ਹੋ, ਤਾਂ ਤੁਹਾਡੇ ਕੋਲ ਇਸ ਨੂੰ ਪਿੱਛੇ ਛੱਡਣ ਤੇ ਕੁਝ ਨਵਾਂ ਸ਼ੁਰੂ ਕਰਨ ਦਾ ਆਪਸ਼ਨ ਚੁਣਨਾ ਚਾਹੀਦਾ ਹੈ। ਖੋਜ ਕਰਨਾ ਬੰਦ ਨਾ ਕਰੋ ਜਦੋਂ ਤੱਕ ਤੁਹਾਨੂੰ ਕੋਈ ਅਜਿਹੀ ਚੀਜ਼ ਨਹੀਂ ਮਿਲਦੀ ਜੋ ਤੁਹਾਨੂੰ ਖੁਸ਼ ਕਰਦੀ ਹੈ। ਇਹ ਉਹ ਕੋਈ ਵੀ ਕੰਮ ਹੋ ਸਕਦਾ ਹੈ, ਚਾਹ, ਅਜੀਬ ਕੰਮ ਜਾਂ ਕੁਝ ਹੋਰ। ਹਰ ਕਿਸੇ ਦੀ ਜ਼ਿੰਦਗੀ ਦਾ ਕੋਈ ਨਾ ਕੋਈ ਮਕਸਦ ਹੋਣਾ ਚਾਹੀਦਾ ਹੈ ਤਾਂ ਜੋ ਉਹ ਜਿੰਨਾ ਚਿਰ ਜਿਉਂਦਾ ਹੈ ਖੁਸ਼ ਰਹਿ ਸਕੇ। ਤੁਹਾਡੇ ਜੀਵਨ ਵਿੱਚ ਇੱਕ ਉਦੇਸ਼ ਤੋਂ ਬਿਨਾਂ ਤੁਹਾਡੀ ਜੀਵਨ ਅਰਥਹੀਣ ਹੋਵੇਗੀ। ਜੇ ਮੈਂ ਕੁਝ ਨਵਾਂ ਨਹੀਂ ਸਿੱਖਦਾ ਜਾਂ ਦੂਜਿਆਂ ਨੂੰ ਸਿਖਾਉਣ ਲਈ ਲਿਖਦਾ ਨਹੀਂ, ਤਾਂ ਉਸ ਦਿਨ ਮੈਨੂੰ ਮਹਿਸੂਸ ਹੋਵੇਗਾ ਕਿ ਮੈਂ ਕੁਝ ਨਹੀਂ ਕੀਤਾ। ਜੀਵਨ ਦਾ ਅਰਥ ਆਪਣਾ ਤੋਹਫ਼ਾ ਲੱਭਣਾ। ਇੱਥੇ ਇੱਕ ਸੁੰਦਰ ਜਾਪਾਨੀ ਸੰਕਲਪ ਹੈ ਜਿਸ ਨੂੰ ਇਕੀਗਾਈ ਕਿਹਾ ਜਾਂਦਾ ਹੈ। ਇਹ ਸੰਕਲਪ ਲੋਕਾਂ ਨੂੰ ਉਹਨਾਂ ਦੇ ਉਦੇਸ਼ ਲੱਭਣ ਤੇ ਇੱਕ ਅਰਥਪੂਰਨ ਜੀਵਨ ਜੀਉਣ ਵਿੱਚ ਮਦਦ ਕਰਦਾ ਹੈ। ਇਹ ਇੱਕ ਪੂਰੀ ਤਰ੍ਹਾਂ ਨਾਲ ਅਧਿਐਨ ਕੀਤਾ ਗਿਆ ਸੰਕਲਪ ਹੈ ਜਿਸ ਨੇ ਲੱਖਾਂ ਲੋਕਾਂ ਨੂੰ ਇਹ ਖੋਜਣ ਵਿੱਚ ਮਦਦ ਕੀਤੀ ਕਿ ਉਹਨਾਂ ਲਈ ਉਹਨਾਂ ਦਾ ਅਸਲ ਕੀ ਮਾਇਨੇ ਰੱਖਦਾ ਹੈ ਤੇ ਇੱਕ ਆਨੰਦਮਈ ਜੀਵਨ ਜੀਉਣ ਲਈ ਕੀ ਕਰਨਾ ਚਾਹੀਦਾ ਹੈ। ਇਸੇ ਨਾਮ ਦੀ ਇੱਕ ਕਿਤਾਬ ਹੈ ਇਕੀਗਾਈ। ਜੀਵਨ ਵਿੱਚ ਤੁਹਾਡੇ ਉਦੇਸ਼ ਨੂੰ ਲੱਭਣ ਲਈ ਚਾਰ ਸਧਾਰਨ ਕਦਮਾਂ ਦੀ ਗੱਲ ਕਰਦੀ ਹੈ। ਨੰਬਰ 1, ਉਹ ਕਰੋ ਜੋ ਤੁਹਾਨੂੰ ਪਸੰਦ ਹੈ। ਨੰਬਰ 2, ਉਹ ਕਰੋ ਜਿਸ ਵਿੱਚ ਤੁਸੀਂ ਚੰਗੇ ਹੋ। ਨੰਬਰ 3, ਉਹ ਕਰੋ ਜੋ ਸੰਸਾਰ ਨੂੰ ਚਾਹੀਦਾ ਹੈ। ਨੰਬਰ 4, ਉਹ ਕਰੋ ਜਿਸ ਲਈ ਤੁਹਾਨੂੰ ਇਨਾਮ ਵੀ ਦਿੱਤਾ ਜਾ ਸਕਦਾ ਹੈ।
ਇਹ ਚਾਰ ਕਦਮ ਕਿਸੇ ਵੀ ਵਿਅਕਤੀ ਲਈ ਬਹੁਤ ਮਦਦਗਾਰ ਹੋ ਸਕਦੇ ਨੇ ਜੋ ਆਪਣੇ ਹੋਣ ਦੇ ਕਾਰਨ ਨੂੰ ਖੋਜਣਾ ਚਾਹੁੰਦਾ ਹੈ। ਜੇਕਰ ਤੁਸੀਂ ਇਹਨਾਂ ਚਾਰ ਕਦਮਾਂ ਦੀ ਪਾਲਣਾ ਕਰਦੇ ਹੋ ਤਾਂ ਤੁਹਾਨੂੰ ਇੱਥੇ ਸੰਸਾਰ ਵਿੱਚ ਹੋਣ ਦਾ ਕਾਰਨ ਪਤਾ ਲੱਗ ਜਾਵੇਗਾ। ਇਹ ਉਹ ਕਰਨਾ ਹੈ ਜੋ ਤੁਸੀਂ ਪਸੰਦ ਕਰਦੇ ਹੋ ਤੇ ਜਿਸ ਵਿੱਚ ਤੁਸੀਂ ਚੰਗੇ ਹੋ। ਉਹ ਔਖਾ ਨਹੀਂ। ਕੁਝ ਅਜਿਹਾ ਕਰਨਾ ਜਿਸ ਨੂੰ ਤੁਸੀਂ ਪਸੰਦ ਕਰਦੇ ਹੋ, ਅਜਿਹਾ ਸੰਕੇਤ ਹੈ ਇਸ ਨੂੰ ਪਹਿਲਾਂ ਹੀ ਕਰਨ ਵਿੱਚ ਆਨੰਦ ਮਾਣਦੇ ਹੋ। ਪਰ ਇਹ ਕੁਝ ਅਜਿਹਾ ਹੋ ਸਕਦਾ ਹੈ ਜਿਸ ਲਈ ਸੰਸਾਰ ਤਿਆਰ ਨਹੀਂ ਜਾਂ ਸੰਸਾਰ ਨੂੰ ਇਸ ਦੀ ਲੋੜ ਨਹੀਂ। ਤੁਹਾਨੂੰ ਇਹ ਯਕੀਨੀ ਬਣਾਉਣਾ ਪਵੇਗਾ ਕਿ ਤੁਹਾਡਾ ਮਕਸਦ ਕੁਝ ਅਜਿਹਾ ਹੈ ਜਿਸ ਦੀ ਦੁਨੀਆ ਨੂੰ ਲੋੜ ਹੈ। ਤੁਹਾਨੂੰ ਇਸ ਦੇ ਲਈ ਇਨਾਮ ਦਿੱਤਾ ਜਾ ਸਕਦਾ ਹੈ। ਇਸ ਦਾ ਪਤਾ ਲਗਾਉਣਾ ਇੰਨਾ ਔਖਾ ਨਹੀਂ। ਤੁਸੀਂ ਵਰਤਮਾਨ ਵਿੱਚ ਇੱਕ ਅਰਥਪੂਰਨ ਜੀਵਨ ਜੀ ਰਹੇ ਹੋ। ਤੁਹਾਨੂੰ ਅਜੇ ਵੀ ਪਤਾ ਨਹੀਂ ਕਿ ਤੁਸੀਂ ਆਪਣਾ ਮਕਸਦ ਲੱਭਣ ਤੋਂ ਕੁਝ ਕਦਮ ਦੂਰ ਹੋ ਸਕਦੇ ਹੋ। ਤੇ ਉਹ ਕਰੋ ਜੋ ਤੁਹਾਨੂੰ ਪਸੰਦ ਹੈ, ਉਹ ਕਰੋ ਜਿਸ ਵਿੱਚ ਤੁਸੀਂ ਚੰਗੇ ਹੋ, ਉਹ ਕਰੋ ਜੋ ਸੰਸਾਰ ਨੂੰ ਚਾਹੀਦਾ ਹੈ। ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਤਿ ਸ੍ਰੀ ਅਕਾਲ।